ਸਿੰਘ ਢੰਡੂਕੇ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅਸੀਂ ਚਿੰਤਤ ਰਹਿੰਦੇ ਹਾਂ ਕਿ ਇੱਧਰ ਮਾਲਵੇ ਦੇ ਵਿੱਚ ਜਿਹੜੀ ਨਰਮੇ ਦੀ ਖੇਤੀ ਹੈ, ਉਹ ਖਤਮ ਹੋ ਗਈ ਦਿਨੋਂ ਦਿਨ ਤੇ ਝੋਨੇ ਦੀ ਜਿਹੜੀ ਖੇਤੀ ਹੈ, ਉਹ ਲਾਈਟ ਨਹੀਂ ਆ ਰਹੀ ਔਰ ਕੁਛ ਧਰਤੀ ਇੱਥੇ ਮਾੜੀ ਹੈ, ਸਾਡੇ ਪਾਣੀ ਮਾੜੇ ਨੇ। ਇਸ ਕਰਕੇ ਅਸੀਂ ਪਿਛਲੇ ਦਿਨੀ ਸਾਨੂੰ ਜਦੋਂ ਇਹ ਪਤਾ ਲੱਗਿਆ ਕਿ ਚੀਫ ਸਾਹਿਬ ਜ- ਜਦੋਂ ਆਏ ਨੇ, ਇਹਨਾਂ ਨੇ ਰੇਡਾਂ ਮਾਰੀਆਂ ਨੇ, ਕੁਛ ਸਾਡੇ ਨੌ ਦਸ ਜਿਹੜੇ ਕੰਪਨੀਆਂ ਦੇ ਨੇ, ਉਹਨਾਂ ਦੇ ਜਿਹੜੇ ਸੈਂਪਲ ਹੈ, ਉਹ ਟੈਸਟਿੰਗ ਵਾਸਤੇ ਆਏ ਨੇ ਔਰ ਕੁਛ ਸੈਂਪਲ ਜਿਹੜੇ ਫੇਲ ਵੀ ਹੋਏ ਨੇ। ਪਰ ਅਸੀਂ ਕਹਿੰਦੇ ਵੀ ਧੰਨਵਾਦ ਚੀਫ ਸਾਹਿਬ ਦੇ, ਜਿਹਨਾਂ ਨੇ ਮਿਹਨਤ ਕੀਤੀ ਹੈ। ਪਰ ਦੁੱਖ ਸਾਨੂੰ ਕੀ ਹੈ ਵੀ ਅੱਜ ਤੱਕ ਜੇਕਰ ਸਾਡੇ ਨਰਮੇ ਦੇ ਸਹੀ ਬੀਜ ਆਉਂਦੇ, ਸਹੀ ਸਾਨੂੰ ਭਾਅ ਮਿਲਦੇ, ਤਾਂ ਸਾਡਾ ਜਿਹੜਾ ਰਕਬਾ ਹੈ, ਉਹ ਨਰਮੇ ਦੇ ਥੱਲਿਓਂ ਨਾ ਨਿਕਲਦਾ। ਜਿੰਨਾ ਚਿਰ ਸਰਕਾਰ ਸਾਨੂੰ ਨਰਮੇ ਤੇ ਪੂਰਾ ਯੋਗਤਾ ਨਹੀਂ ਦਿੰਦੀ, ਚੰਗੇ ਬੀਜ ਨਹੀਂ ਦਿੰਦੀ, ਓਨਾ ਚਿਰ ਜਿਹੜੀ ਕਿਸਾਨੀ ਉਹ ਨਰਮੇ ਵੱਲ ਨਹੀਂ ਮੁੜ ਸਕਦੀ। ਇਹਨਾਂ ਦੇ ਨਾਲ ਨਾਲ ਸਾਨੂੰ ਹੋਰ ਵੀ ਬੜਾ, ਜਿਵੇਂ ਹੁਣ ਮੂੰਗੀ ਚੱਲ ਰਹੀ ਸੀ, ਐਤਕੀਂ ਮੂੰਗੀ ਦਾ ਵੀ ਬੜਾ ਨੁਕਸਾਨ ਹੋਇਆ, ਗਰਮੀ ਦਾ ਕਾਰਨ ਕਰਕੇ ਵੀ ਹੋਇਆ। ਸਾਨੂੰ ਇਹ ਵੀ ਸ਼ੱਕ ਹੈ ਵੀ ਮੂੰਗੀ ਦੇ ਵੀ ਜਿਹੜੇ ਬੀਜ ਹੈ, ਉਹਨਾਂ ਦੇ ਵਿੱਚ ਵੀ ਅਦਲਾ ਬਦਲੀ ਜਿਹੜੀ ਹੋਈ ਹੈ। ਉਹ ਤਾਂ ਕਰਕੇ ਅੱਜ ਅਸੀਂ ਚੀਫ ਸਾਹਿਬ ਨੂੰ ਮਿਲੇ ਹਾਂ ਔਰ ਇਹ ਅਸੀਂ ਅੱਜ ਪਤਾ ਕਰਿਆ। ਇਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਕਦੇ ਵੀ ਕਿਸਾਨਾਂ ਤੋਂ ਬਾਹਰ ਨਹੀਂ ਜਾਊਂਗਾ ਔਰ ਸਾਨੂੰ ਇਹ ਆਸ ਵੀ ਹੈਗੀ ਤੇ ਅਸੀਂ ਅਪੀਲ ਕਰਦੇ ਹਾਂ ਕਿਸਾਨਾਂ ਨੂੰ ਵੀ ਵੀ ਤੁਸੀਂ ਜਿਹੜੇ ਜਿਹੜੇ ਕਿਸਾਨਾਂ ਨੇ ਨਰਮੇ ਦਾ ਬੀਜ ਲਿਆ ਹੈ, ਉਹ ਆਪਣੇ ਬਿੱਲ ਸਾਂਭ ਕੇ ਰੱਖੋ ਤਾਂ ਕਿ ਜਿਹੜੇ ਸੈਂਪਲ ਹੈ ਔਰ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਜਿਹੜੀ ਕੋਈ ਘਾਟ ਹੋਊਗੀ, ਉਹ ਅਸੀਂ ਰਲ ਕੇ ਪੂਰੀ ਕਰਵਾਵਾਂਗੇ। ਅਸੀਂ ਕਿਸਾਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਦਰਖਤ ਲਾਓ, ਵਾਤਾਵਰਨ ਨੂੰ ਬਚਾਓ ਤੇ ਘੱਟੋ ਘੱਟ ਜਿਹੜਾ ਹੁਣ ਵੱਡਾ ਮਸਲਾ ਹੈ, ਜੋ ਝੋਨਾ ਲਾਉਣੇ ਆ, ਪ੍ਰਦੂਸ਼ਣ ਹੁੰਦਾ ਹੈ, ਇਹ ਵੀ ਇੱਕ ਸਾਡੇ ਕੋਲੇ ਆਪਣੇ ਐਮਪੀ ਰਾਣਾ ਗੁਰਜੀਤ ਸਿੰਘ ਨੇ ਜਿਹੜੇ, ਉਹਨਾਂ ਦਾ ਪਲਾਂਟ ਇੱਕ ਬਹੁਤ ਵੱਡਾ ਚੱਲ ਰਿਹਾ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚੋਂ ਡੰਪ ਬਣਾ ਕੇ ਕਰੋੜਾਂ ਰੁਪਏ ਦੀ ਜਿਹੜੀ ਪਰਾਲੀ ਸੀਗੀ, ਉਹਦੀ ਪੇਮੈਂਟ ਨਹੀਂ ਮਿਲ ਰਹੀ ਔਰ ਅੱਗੇ ਤੋਂ ਵੀ ਜੇ ਪੇਮੈਂਟ ਨਾ ਮਿਲੀ ਤਾਂ ਉਹ ਜਿਹੜੀਆਂ ਸਾਡੀਆਂ ਮਸ਼ੀਨਾਂ ਨੇ ਗੱਠਾਂ ਬਣਾਉਣ ਵਾਲੀਆਂ, ਤਾਂ ਉਹ ਜਿਹੜੇ ਬਣਾਉਣਗੇ ਨਹੀਂ, ਘਾਟੇ 'ਚ ਵਗ ਜਾਣਗੇ, ਉਹਨਾਂ ਨੂੰ ਮੁਫਤ ਊਂ ਵੇਚਣੀਆਂ ਪੈਣਗੀਆਂ। ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਤੁਸੀਂ ਅੱਸੀ ਪਰਸੈਂਟ ਸਬਸਿਡੀ ਦਿੰਦੇ ਹੋ ਗੱਠਾਂ ਤੇ, ਉਹ ਸਿੱਧੀ ਕਿਸਾਨ ਨੂੰ ਦਿਓ ਔਰ ਜਿਹੜੇ ਬਿੱਲਣ ਵਾਲੇ ਨੇ, ਜਿਹੜੇ ਕਿਸਾਨ ਸਬਸਿਡੀ ਲੈਣ ਵਾਲੇ ਆ, ਉਹਨਾਂ ਤੇ ਪਾਬੰਦੀ ਹੋਣੀ ਚਾਹੀਦੀ ਹੈ ਕਿ ਜਿਹੜੇ ਜ਼ਿਲ੍ਹੇ 'ਚ ਉਹਨਾਂ ਨੇ ਆਈਆਂ, ਉਸੇ ਜ਼ਿਲ੍ਹੇ ਦੇ ਵਿੱਚ ਉਹ ਗੱਠਾਂ ਬਣਾਉਣ ਤਾਂ ਕਿ ਜਿਹੜਾ ਪ੍ਰਦੂਸ਼ਣ ਹੈ, ਉਹਦੀ ਰੋਕਥਾਮ ਹੋ ਸਕੇ।
ਦੇਖੋ, ਕਿਸਾਨਾਂ ਦੀ ਸਮੱਸਿਆ ਜਿਹੜੀ ਬਹੁਤ ਵੱਡੀ ਹੈ, ਦਿਨੋਂ ਦਿਨ ਕਰਜ਼ਾ ਜਿਹੜਾ ਉਹ ਕਿਸਾਨਾਂ ਸਿਰ ਵੱਧ ਰਿਹਾ ਹੈ ਔਰ ਸਰਕਾਰ ਕਹਿੰਦੀ ਹੈ ਬਦਲਵੀਆਂ ਫਸਲਾਂ ਬੀਜੋ ਔਰ ਜੇ ਅਸੀਂ ਫ- ਬਦਲਵੀਂ ਫਸਲ ਬੀਜਦੇ, ਜਿਵੇਂ ਨਰਮਾ ਹੈ, ਉਹਦੇ ਬੀਜ ਮਾੜੇ ਆ ਰਹੇ ਨੇ ਔਰ ਮੂੰਗੀ ਹੈ, ਉਹਨੂੰ ਬਿਮਾਰੀ ਫੇਰ ਵਧਣ ਲੱਗ ਗਈ। ਮੂੰਗੀ ਅੱਜ ਸਰਦੂਲਗੜ੍ਹ ਦੇ ਵਿੱਚ ਤਿੰਨ ਦਿਨ ਹੋ ਗਏ ਬੋਲੀ ਨਹੀਂ ਲੱਗ ਰਹੀ ਮੂੰਗੀ, ਉੱਥੇ ਕਿਸਾਨਾਂ ਦੀ ਰੋਲ ਰਹੀ ਹੈ, ਕਿਸਾਨ ਰੋਲ ਰਿਹਾ ਹੈ। ਇਸ ਕਰਕੇ ਫਿਰ ਅ, ਜਦੋਂ ਸਾਨੂੰ ਬਦਲਵੀਆਂ ਫਸਲਾਂ ਦਾ ਰੇਟ ਨਹੀਂ ਮਿਲਦਾ, ਚੰਗੇ ਬੀਜ ਨਹੀਂ ਮਿਲਦੇ, ਸਪਰੇਅ ਨਹੀਂ ਮਿਲਦੀ, ਸਪਰੇਅ ਬਹੁਤ ਮਹਿੰਗੀ ਆ ਰਹੀ ਆ ਔਰ ਫਿਰ ਉਹ ਤੋਂ ਸਾਨੂੰ ਇਹ ਹੈ ਕਿ ਸਾਨੂੰ ਮਰਦਿਆਂ ਨੂੰ ਝੋਨਾ ਲਾਉਣਾ ਪੈਂਦਾ ਹੈ, ਕਿਉਂਕਿ ਝੋਨਾ ਜਿਹੜਾ ਮਾੜੇ ਪਾਣੀ ਤੇ ਹੋਣ ਲੱਗ ਗਿਆ, ਹੁਣ ਅੱਗੇ ਹੁੰਦਾ ਨਹੀਂ ਸੀ। ਸੋ ਸਾਡੇ ਮਾਲਵਾ ਏਰੀਆ ਦਾ ਤਕਰੀਬਨ, ਖਾਸ ਕਰਕੇ ਮਾਨਸਾ ਜ਼ਿਲ੍ਹੇ ਦਾ ਪਾਣੀ ਜਿਹੜਾ ਬਹੁਤ ਮਾੜਾ ਹੈ ਔਰ ਨਹਿਰੀ ਪਾਣੀ ਸਾਡੇ ਕੋਲੇ ਬਹੁਤ ਘੱਟ ਹੈਗਾ। ਇਸ ਕਰਕੇ ਫਿਰ ਇਹ ਜਿਹੜਾ ਝੋਨਾ ਸਾਨੂੰ ਇਹ- ਇਹੀ ਫਸਲ ਲਾਉਣੀ ਪੈਂਦੀ ਹੈ। ਉਹ ਦਰਖਤ ਬਹੁਤ ਘੱਟ ਗਏ, ਝੋਨਾ ਲੱਗਣ ਕਰਕੇ ਸਾਰੇ ਦਰਖਤ ਆ ਜਿਹੜੇ ਘਟ ਚੁੱਕੇ ਹੈ। ਇਸੇ ਕਰਕੇ ਪ੍ਰਦੂਸ਼ਣ ਆ ਜਿਹੜਾ ਦਿਨੋਂ ਦਿਨ ਵੱਧ ਰਿਹਾ ਹੈ ਔਰ ਸਰਕਾਰ ਵੀ ਇਹਦੇ ਬੰਨੇ ਕੋਈ ਧਿਆਨ ਨਹੀਂ ਦੇ ਰਹੀ। ਨਹੀਂ ਫਰੀ ਬੂਟੇ ਦੇਵੇ, ਪੰਚਾਇਤੀ ਜ਼ਮੀਨਾਂ ਖਾਲੀ ਪਈਆਂ ਨੇ। ਵੱਡੇ ਖਾਲ ਹੁੰਦੇ ਸੀ, ਪੱਕੇ ਕੱਚੇ ਖਾਲ ਹੁੰਦੇ ਸੀ, ਉਹਨਾਂ ਤੇ ਬੜੇ ਦਰਖਤ ਹੁੰਦੇ ਸੀ। ਹੁਣ ਪੱਕੇ ਖਾਲ ਹੋ ਗਏ, ਪੱਕੀਆਂ ਨਹਿਰਾਂ ਹੋ ਗਈਆਂ, ਦਰਖਤ ਬਹੁਤ, ਹਾਈਵੇ ਸੜਕਾਂ ਬਣ ਗਈਆਂ, ਵੱਡੀਆਂ ਸੜਕਾਂ, ਉੱਥੇ ਦਰਖਤ ਸਰਕਾਰ ਨੇ ਕੱਟ ਤੇ। ਇਸ ਕਰਕੇ ਗਰਮੀ ਜਿਹੜੀ ਦਿਨੋਂ ਦਿਨ ਵੱਧ ਰਹੀ ਹੈ ਔਰ ਫਸਲਾਂ ਦਾ ਵੀ ਬਹੁਤ, ਖਾਸ ਕਰਕੇ ਝੋਨੇ ਦਾ, ਨਰਮੇ ਦਾ ਪਾਣੀ ਬੰਨਿਓ ਨੁਕਸਾਨ ਹੋ ਰਿਹਾ।